Hello ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਪਾਂ ਬਹੁਤ ਜ਼ਿਆਦਾ ਵਧੀਆ ਡਿਜ਼ਾਈਨਰ ਜਿਹੇ ਪੀਸ ਲੈ ਕੇ ਆਏ ਆਂਗੇ, ਤੁਹਾਡੇ ਰੇਟ 'ਚ ਰਹਿਣ ਵਾਲੇ ਨੇ। ਲਾਈਟ ਕਲਰਾਂ ਦੇ ਸੂਟ ਹੋਣਗੇ। ਕਿਸੇ ਮੇਰੀ ਭੈਣ ਦੀ ਰਿਕੁਆਇਰਮੈਂਟ ਆ, ਕਿਸੇ ਨੂੰ ਕੋਈ ਕਲਰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਕੋਈ ਭੈਣ ਫੋਨ ਨਾ ਕਰਿਆ ਕਰੋ। ਬਾਕੀ ਜਿਹੜੀਆਂ ਭੈਣਾਂ ਨੇ ਆਪਣਾ ਆਰਡਰ ਕਨਫਰਮ ਕਰਨਾ ਹੁੰਦਾ, ਪਲੀਜ਼ ਮੈਸੇਜ ਛੱਡ ਦਿਆ ਕਰੋ, ਕਾਲ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ ਹੈਗੀ, ਫਿਰ ਵਾਰ-ਵਾਰ ਫੋਨ ਲਾਉਣਾ ਵੀ ਚੰਗਾ ਨਹੀਂ ਲੱਗਦਾ ਹੈਗਾ। ਪਲੀਜ਼ ਆਪਣੀ ਇਹ ਰਿਕੁਐਸਟ ਹੀ ਹੈਗੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਅੱਗੇ ਵੀਡੀਓ ਆਪਣੇ ਨਾਲ ਦੇ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਉਹ ਵੀ ਘਰ ਬੈਠੇ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਆਪਣਾ ਆਰਡਰ ਦਿੰਦੇ ਰਹਿਣ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਦਿਖਾਉਂਦੇ ਹਾਂ ਤੁਹਾਨੂੰ ਅੱਜ ਵਾਲਾ ਫਸਟ ਸੂਟ। ਆਲ ਓਵਰ ਸੂਟ ਰਹਿਣ ਵਾਲਾ ਗਾ। ਜਿਹੜੇ ਸੂਟ ਹੋਣਗੇ ਇਹ ਬਿਲਕੁਲ ਸਿੰਪਲ ਹੀ ਹੋਣਗੇ, ਪ੍ਰਿੰਟ ਸੂਟ, ਤੇ ਦੁਪੱਟਾ ਹੈਗਾ ਜਿਹੜਾ ਉਹ ਥੋੜਾ ਜਿਹਾ ਫੈਂਸੀ ਲਾਇਆ ਹੋਇਆ ਇਹਨਾਂ ਦੇ ਨਾਲ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਨਾਂ ਦੀ ਸੂਟਾਂ ਦੀ, ਚੈੱਕ ਕਰ ਸਕਦੇ ਹੋਗੇ। ਬੇਸ ਕਲਰ ਹੈਗਾ ਜਿਹੜਾ ਇੱਕ ਹੀ ਰਹਿਣ ਵਾਲਾ ਹੈਗਾ ਗ੍ਰੇ, ਜਿਹੜਾ ਵਿੱਚ ਫਲਾਰ ਨੇ ਉਹਨਾਂ ਦਾ ਫਰਕ ਪੈ ਜਾਊਗਾ। ਜਿਵੇਂ ਇਹਦੇ ਵਿੱਚ ਓਨੀਅਨ ਸ਼ੇਡ ਦੇ ਆ ਗਏ ਥੋੜੇ ਜਿਹੇ, ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਵੀ ਪਿਓਰ ਮਲਮਲ ਦਾ ਰੱਖਿਆ ਹੋਇਆ ਗਾ। ਪਿਓਰ ਮਲਮਲ ਦਾ ਆਫ ਵਾਈਟ ਕਲਰ ਦਾ ਦੁਪੱਟਾ ਲਾਇਆ ਹੋਇਆ ਗਾ ਨੂੰ। ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਦੁਪੱਟੇ ਦੀ। ਦੁਪੱਟਾ ਗਾ ਜਿਹੜਾ ਉਹ ਮਲਮਲ ਦਾ ਹੈਗਾ, ਉਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆਂਗੇ। ਪਰ ਜਿਹੜਾ ਪਨਾ ਪੁਣਾ ਹੋਊਗਾ ਦੁਪੱਟੇ ਦਾ ਪੂਰਾ 2.5 ਮੀਟਰ ਵਾਂਗੂ ਹੋਣਾਗਾ, ਚੈੱਕ ਕਰ ਸਕਦੇ ਹੋਗੇ। ਆਹ ਵਾਲੀਆਂ ਪੱਟੀਆਂ ਲਾ ਕੇ ਇਹਨੂੰ ਸੂਟ ਦੇ ਨਾਲ ਦੀਆਂ ਪੱਟੀਆਂ ਲਾ ਕੇ ਦੁਪੱਟੇ ਨੂੰ ਡਿਜ਼ਾਈਨ ਕੀਤਾ ਹੋਇਆ ਗਾ। ਪੱਟੀ ਲਾ ਕੇ ਨਾਲ ਸਮੋਸਾ ਲੈਸ ਦਿੱਤੀ ਹੋਈ ਹੈਗੀ। ਆਹ ਵਾਲੀ ਗੋਟਾ ਪੱਟੀ ਦੇ ਵਿੱਚ ਕੰਮ ਕੀਤਾ ਹੋਇਆਗਾ। ਫੋਰ ਸਾਈਡ ਲੈਸ ਮਿਲਣੀ ਆ ਤੁਹਾਨੂੰ ਇਹ ਵਾਲੀ, ਤੇ ਵਿੱਚ ਇੱਕ ਡੱਬਾ ਬਣਾਇਆ ਹੋਇਆ, ਸੂਟ ਨਾਲ ਦੀ ਪੱਟੀ ਲਾ ਕੇ ਇੱਕ ਡੱਬਾ ਵਿੱਚ ਦਿੱਤਾ ਹੋਇਆਗਾ। ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦਾ ਪਨਾ, ਫੁੱਲ ਪਨੇ ਦਾ ਦੁਪੱਟਾ ਗਾ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਦੁਪੱਟਾ ਗਾ, ਪਿਓਰ ਮਲਮਲ ਦਾ ਦੁਪੱਟਾ। ਇਹ ਆਪਾਂ ਤੁਹਾਨੂੰ ਨਾਲ ਹੀ ਜਿਹੜਾ ਫੈਬਰਿਕ ਲੱਗਿਆ ਹੋਊਗਾ ਨਾਲ ਹੀ ਦੱਸਾਂਗੇ। ਪਿਓਰ ਕਾਟਨ ਆਗੀ ਓਡੀ ਦੀ, ਤੇ ਨਾਲ ਦੁਪੱਟਾ ਲੱਗਿਆ ਹੋਇਆ ਮਲਮਲ ਦਾ, ਆਫ ਵਾਈਟ ਕਲਰ ਦਾ ਦੁਪੱਟਾ। ਇਹ ਫਸਟ ਸੂਟ ਆ ਗਿਆ ਆਪਣੇ ਕੋਲੇ। ਜਿਹੜੇ ਕਲਰ ਦਿਖਾਵਾਂਗੇ ਆਪਾਂ ਸਾਰੇ ਆਫ ਵਾਈਟ ਨਾਲ ਹੀ ਦਿਖਾਵਾਂਗੇ। ਅਗਲਾ ਕਲਰ ਆ ਗਿਆ ਸਕਿਨ ਜੇ ਫਲਾਰ ਵਿੱਚ ਮਹਿੰਦੀ ਜੇ ਨੇ ਕੁਛ, ਚੈੱਕ ਕਰ ਸਕਦੇ ਹੋ ਤੁਸੀਂ।
ਇਹਦੇ ਨਾਲ ਵੀ ਦੁਪੱਟਾ ਗਾ ਜਿਹੜਾ ਆਫ ਵਾਈਟ ਹੀ ਰਹਿਣ ਵਾਲਾ ਗਾ। ਡਿਜ਼ਾਈਨਿੰਗ ਸਾਰੀ ਸੇਮ ਮਿਲਣੀ ਹੈ ਤੁਹਾਨੂੰ, ਜਿਹੜਾ ਆਪਾਂ ਇੱਕ ਪੀਸ ਪਹਿਲਾਂ ਖੋਲ ਕੇ ਦਿਖਾਤਾ ਗਾ। ਕੋਈ ਵੀ ਇਹਨਾਂ ਦੇ ਵਿੱਚੋਂ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਪਲੀਜ਼ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋਗੇ। ਅਗਲਾ ਜਿਹੜਾ ਕਲਰ ਆ ਗਿਆ ਫਰੋਜੀ ਫਰੋਜੀ ਫਲਾਵਰ ਨਾਲ ਮਿਲਣਾ ਤੁਹਾਨੂੰ, ਦੇਖ ਸਕਦੇ ਹੋ। ਫਰੋਜੀ ਫਰੋਜੀ ਫਲਾਵਰ ਆਉਂਦੇ ਨੇ ਵਿੱਚ ਇਹਦੇ। ਬਹੁਤ ਵਧੀਆ ਡਿਜ਼ਾਈਨਿੰਗ ਬਣੀ ਹੋਈ ਆ ਸੂਟ ਦੀ, ਚੈੱਕ ਕਰ ਸਕਦੇ ਹੋ। ਬਾਕੀ ਜਿਹੜਾ ਕਾਟਨ ਆਗੀ ਪਿਓਰ 100% ਆ, ਮਿਕਸ ਬਿਲਕੁਲ ਨਹੀਂ ਹੈਗਾ, ਪੂਰਾ ਸਿਰਾ ਕੁਆਲਿਟੀ ਦਾ ਲੱਗਿਆ ਹੋਇਆ ਹੈਗਾ ਇਹਨੂੰ ਕਾਟਨ ਫਰੋਜੀ ਫਲਾਵਰਾਂ ਨਾਲ। ਤੇ ਆਹ ਵਾਲਾ ਇਹਦੇ ਨਾਲ ਆ ਗਿਆ ਦੁਪੱਟਾ, ਪਿਓਰ ਮਲਮਲ ਦਾ ਦੁਪੱਟਾ ਰਹਿਣ ਵਾਲਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਫਸਟ ਸੂਟ ਦੀ ਚੈੱਕ ਕਰਵਾ ਦਿੱਤੀ ਹੈਗੀ। ਅੱਗੇ ਆ ਗਿਆ ਪਿੰਕ ਫਲਾਵਰ ਨਾਲ। ਪਿੰਕ ਫਲਾਵਰ ਆਉਂਦੇ ਨੇ ਇਹਦੇ ਵਿੱਚ। ਚੈੱਕ ਕਰ ਸਕਦੇ ਹੋਗੇ। ਤੇ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਸਾਰੇ ਕਲਰ ਆਪਾਂ ਤੁਹਾਨੂੰ ਦਿਖਾਤੇ ਨੇ, ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣਾ ਜਿਹੜਾ ਆਰਡਰ ਆ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।